ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਗ ਨੂੰ ਸਮਰਪਿਤ Lahore Museum ਵਿਖੇ ਪਹਿਲੀ ਵਾਰ ਸਿੰਘ ਸਟੂਡੈਂਟਸ ਆਫ ਪਾਕਿਸਤਾਨ ਵੱਲੋਂ 200 ਸਾਲ ਪੁਰਾਣੇ ਪਾਵਨ ਸਰੂਪਤਾ ਪ੍ਰਕਾਸ਼ ਵਿਧੀਪੂਰਵਕ ਅਰਦਾਸ ਕਨੁਪ੍ਰੰਤ 8 ਫੁੱਟ ਚੌੜੇ ਅਤੇ 8 ਫੁੱਟ ਉੱਚੇ ਪਾਲਕੀ ਸਾਹ ਵਿੱਚ ਕੀਤਾ ਗਿਆ। ਇਸ ਬਾਰੇ ਸ੍ਰੀ ਰਨਕਾਣਾ ਸਾਹਿਬ ਤੋਂ ਅਜੀਤ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਸਿੰਘ ਸਟੂਡੈਂਟ ਆਫ ਪਾਕਿਸਤਾਨ ਦੇ ਆਗੂ ਤੇ ਕਰੈਕਟਰ ਮਹਿੰਦਰਪਾਲ ਸਿੰਘ ਨੇ ਦੱਸਿਆ ਕਿ ਪਾਲਕੀ ਸਾਹਿਬ ਉਹਨਾਂ ਦੀ ਜਥੇਬੰਦੀ ਵੱਲੋਂ ਪਾਕਿਸਤਾਨ ਦੀ ਸਿੱਖ ਸੰਗਤ ਦੇ ਸਹਿਯੋਗ ਨਾਲ ਭੇਟ ਕੀਤੀ ਗਈ ਪਾਲਕੀ ਸਾਹਿਬ ਵਿੱਚ ਸੁਸ਼ੋਭਤ ਕੀਤੇ ਜਾਣ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੁਰਾਤਨ ਸਰੂਪ ਲਾਹੌਰ ਮਿਊਜ਼ੀਅਮ ਦੀ ਸਿੱਖ ਗੈਲਰੀ ਦੇ ਅੰਦਰ ਪ੍ਰਦਰਸ਼ਨੀ ਲਈ ਪੂਰਨਾ ਇਤਿਹਾਸਕ ਵਸਤੂਆਂ ਅਤੇ ਸ਼ਾਸਤਰੀਆਂ ਦੀ ਤਰ੍ਹਾਂ ਇੱਕ ਕੈਬਨ ਵਿੱਚ ਰੱਖਿਆ ਗਿਆ ਸੀ ਇਸ ਮੌਕੇ ਰੱਖੇ ਸਮਾਗਮ ਵਿੱਚ ਲੰਦੇ ਪੰਜਾਬ ਦੇ ਕਟਗੈਂਤੀ ਮਾਮਲਿਆਂ ਦੇ ਸਬਾਈ ਮੰਤਰੀ ਰਮੇਸ਼ ਸਿੰਘ ਅਰੋੜਾ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਜਦਕਿ ਹੋਰਨਾਂ ਸ਼ਖਸੀਤਾਂ ਚ ਸਕੱਤਰ ਸੈਰਸਪਾਟਾ ਤੇ ਪ੍ਰਾਤਤਵ ਫਰੀਦ ਅਹਿਮਦ ਤਰਾਰ ਸਿੱਖ ਗੈਲਰੀ ਮਿਊਜ਼ੀਅਮ ਦੀ ਇੰਚਾਰਜ ਅਲੀਜਾ ਰਿਜ਼ਵੀ ਨਵੀਲਾ ਇਰਫਾਨ ਬੀਬੀ ਸਤਵੰਤ ਕੋਰ ਡਾਕਟਰ ਮਮਪਾਲ ਸਿੰਘ ਭਾਈ ਬਲਵੰਤ ਸਿੰਘ ਅਰਨਜੀਤ ਸਿੰਘ ਅਤੇ ਮਹਿੰਦਰ ਸਿੰਘ ਖਾਲਸਾ ਆਦ ਸ਼ਾਮਲ ਸਨ